ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹੁਣ ਪਰਸੋਂ ਇੱਕ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਸ ਤੋਂ ਬਾਅਦ ਇੰਜ ਲੱਗ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਘਟ ਗਈਆਂ ਨੇ ਔਰ ਉਹਨਾਂ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਨਹੀਂ ਉੱਠੇ ਔਰ ਉਹਨਾਂ ਦੀ ਪ੍ਰਧਾਨਗੀ ਤੇ ਭਰੋਸਾ ਜਤਾਇਆ ਗਿਆ, ਮਤਾ ਪਾਸ ਕੀਤਾ ਗਿਆ ਔਰ ਇਸ ਸੰਬੰਧੀ ਇੱਕ ਪ੍ਰੈਸ ਨੋਟ ਵੀ ਆਇਆ ਸੀ। ਪਰ ਹੁਣ ਬਹੁਤ ਚੀਜ਼ਾਂ ਸਾਫ਼ ਹੋਈਆਂ ਨੇ। ਹੁਣ shiromani akali dal ਦੇ ਸੀਨੀਅਰ ਲੀਡਰ ਜਿਹੜੇ ਕਿ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ, ਉਹਨਾਂ ਨੇ ਖਿਲਾਫਤ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਦੇ ਉੱਪਰ, ਲੀਡਰਸ਼ਿਪ ਦੇ ਉੱਪਰ ਵਿਸ਼ਵਾਸ ਜਤਾਉਣ ਵਾਲਾ ਮਤਾ ਹੀ ਮੀਟਿੰਗ ਦੇ ਵਿੱਚ ਨਹੀਂ ਲਿਆਂਦਾ ਗਿਆ। ਕੀ ਅਸਿੱਧੇ ਤੌਰ ਤੇ ਇਹ ਆਗੂ ਜਿਹੜੇ ਆ, ਇਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਚੁੱਕ ਰਹੇ ਨੇ? ਉਹ ਕਹਿੰਦੇ ਕਿ ਇਸ ਗੱਲਾਂ ਤੇ ਤਾਂ ਜਿਹੜੀ ਆ ਉਹ ਤੇ ਚਰਚਾ ਹੀ ਨਹੀਂ ਹੋਈ, ਇੱਕ ਦੋ ਚਰਚਾ ਹੋਈ ਹੈ, ਕਹਿੰਦੇ ਲੋਕਾਂ ਨੇ ਧੰਨਵਾਦ ਕੀਤਾ ਤੇ ਜਿਹੜਾ ਵੋਟ ਪਰਸੈਂਟੇਜ ਆਇਆ ਉਹਦੇ ਤੇ ਚਰਚਾ ਜਿਹੜੀ ਹੋਈ ਹੈ, ਹੋਰ ਕਿਸੇ ਵੀ ਚੀਜ਼ ਦੇ ਉੱਪਰ ਚਰਚਾ ਨਹੀਂ ਹੋਈ। ਕੀ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਜਾਂ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਪਰ ਭਰੋਸਾ ਨਾ ਜਤਾਉਣ ਦੀ ਇਹ ਗੱਲ ਕਹਿ ਰਹੇ ਆ? ਜੇ ਨਹੀਂ ਗੱਲ ਅੰਦਰ ਹੋਈ ਤਾਂ ਫਿਰ ਪ੍ਰੈਸ ਨੋਟ ਜਾਰੀ ਕਿਉਂ ਕੀਤਾ ਗਿਆ? ਕੀ ਅਕਾਲੀ ਦਲ ਦੇ ਅੰਦਰ ਹਾਲੇ ਵੀ ਸਭ ਕੁਝ ਠੀਕ ਨਹੀਂ ਹੈ? ਕੀ ਮਨਪ੍ਰੀਤ ਸਿੰਘ ਅਯਾਲੀ ਨੂੰ ਪਾਸੇ ਕਰਕੇ, ਕੀ ਸੁਖਦੇਵ ਸਿੰਘ ਢੀਂਡਸਾ ਧੜਾ ਨੂੰ ਪਾਸੇ ਕਰਕੇ ਹਾਲੇ ਵੀ ਸੁਖਬੀਰ ਦੀਆਂ ਮੁਸ਼ਕਲਾਤਾਂ ਜਿਹੜੀਆਂ ਉਹ ਵਧੀਆਂ ਹੋਈਆਂ ਨੇ? ਕਿਹੜੇ-ਕਿਹੜੇ ਆਗੂਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਚੀਜ਼ ਤੇ ਨਹੀਂ ਭਰੋਸਾ ਜਤਾਇਆ ਔਰ ਇਹ ਪ੍ਰੈਸ ਨੋਟ ਜਲਦ ਗਲਤ ਜਾਰੀ ਹੋਇਆ? ਕੀ ਕੁਝ ਹੁਣ ਅਕਾਲੀ ਦਲ ਦੇ ਅੰਦਰ ਹੋਊਗਾ, ਇਸ ਤੇ ਵੀ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਜਿਮਨੀ ਚੋਣ ਜਿਹੜੀ ਜਲੰਧਰ ਦੀ ਆਈ ਹੈ, ਉਹਨਾਂ ਜਿਮਨੀ ਚੋਣਾਂ ਦੇ ਲਈ ਅਕਾਲੀਆਂ ਦਾ, ਉਹਨਾਂ ਜਿਮਨੀ ਚੋਣ ਦੇ ਲਈ ਕਾਂਗਰਸੀਆਂ ਦਾ, Aam Aadmi Party ਵਾਲਿਆਂ ਦਾ, ਖਾਸ ਕਰਕੇ ਸਾਰੀਆਂ ਪਾਰਟੀਆਂ ਦਾ ਪਸੀਨਾ ਜਿਹੜਾ ਨਿਕਲਦਾ ਨਜ਼ਰ ਆ ਰਿਹਾ, ਕਿਉਂਕਿ ਜਲੰਧਰ ਜਿਮਨੀ ਚੋਣ ਜਿਹੜੀ ਪਹਿਲਾਂ ਹੋਣੀ ਆ, ਇੱਕੋ ਸੀਟ ਤੇ ਵੀ ਕਿਸੇ ਵੀ ਉਮੀਦਵਾਰ ਨੂੰ ਉਤਾਰਨ ਦੇ ਲਈ ਪਾਰਟੀ ਨੂੰ ਜਿਹੜਾ ਉਮੀਦਵਾਰ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ, ਕੀ ਕੁਝ ਗੱਲਬਾਤ ਹੈ, ਇਸ ਤੇ ਵੀ ਅਹਿਮ ਜਿਹੜੀ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦਾ ਪੰਜਾਬੀਆਂ ਨੇ ਦਿੱਲੀ ਮਾਡਲ ਨਕਾਰਿਆ ਕਿਵੇਂ, ਕਿਵੇਂ ਦੱਬੀ ਜ਼ਬਾਨ ਦੇ ਵਿੱਚ ਬਗਾਵਤ Aam Aadmi Party ਦੇ ਅੰਦਰ ਛਿੜੀ ਹੋਈ ਹੈ, ਕੀ ਕੁਝ ਹੋਰ ਗੱਲਾਂ ਬਾਤਾਂ ਹੋਈਆਂ ਨੇ। ਅਫਸਰਸ਼ਾਹੀ ਵੀ ਕਹਿੰਦੇ ਰੋਸ ਜਤਾ ਰਹੀ ਹੈ ਔਰ ਵਲੰਟੀਅਰ ਵੀ। ਸਾਰੀਆਂ ਚੀਜ਼ਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, prem singh chandumajra ਹੋਣਾ ਨੇ ਇਤਰਾਜ਼ ਜਤਾ ਦਿੱਤਾ। ਉਹ ਕਹਿੰਦੇ ਕਿ ਲੀਡਰਸ਼ਿਪ ਦੇ ਉੱਪਰ ਭਰੋਸੇ ਵਾਲਾ ਤਾਂ ਮਤਾ ਹੀ ਜਿਹੜਾ ਉਹ ਆਇਆ ਹੀ ਨਹੀਂ ਜਿਹੜਾ ਉਸ ਮੀਟਿੰਗ ਦੇ ਅੰਦਰ, ਔਰ ਇਹ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਮੇਰੀ ਬੀਬੀ ਜਗੀਰ ਕੌਰ ਹੋਰਾਂ ਦੇ ਨਾਲ, ਬਲਦੇਵ ਸਿੰਘ ਮਾਨ ਹੋਰਾਂ ਦੇ ਨਾਲ ਔਰ ਨਾਲ ਹੀ ਨਾਲ ਕਹਿੰਦੇ ਗੁਰਪ੍ਰਤਾਪ ਵਡਾਲਾ ਹੋਰਾਂ ਦੇ ਨਾਲ, ਔਰ ਕੁਝ ਨਾਮ ਜਿਹੜੇ ਉਹਨਾਂ ਨੇ ਹੋਰ ਵੀ ਲਏ ਆ ਜਿਹੜੇ ਕਿ ਮੈਂ ਇੱਥੇ ਦੱਸ ਦਿੰਦਾ, ਸੁਰਜੀਤ ਸਿੰਘ ਰੱਖੜਾ, ਦਲਜੀਤ ਸਿੰਘ ਚੀਮਾ ਦਾ ਵੀ ਨਾਮ ਉਹਨਾਂ ਨੇ ਵਰਤਿਆ ਔਰ ਗੁਰਪ੍ਰਤਾਪ ਵਡਾਲਾ ਦੀ ਗੱਲ ਕੀਤੀ ਹੈ, ਬਲਦੇਵ ਮਾਨ, ਜਗੀਰ ਕੌਰ ਹੋਣਾਂ ਦੀ ਗੱਲ ਕੀਤੀ ਹੈ। ਔਰ ਉਹ ਕਹਿੰਦੇ ਕਿ ਮੇਰੀ ਇਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ, ਸਾਰੇ ਨਾਰਾਜ਼ ਨੇ ਕਿ ਇਸ ਗੱਲੋਂ ਕਿ ਭਾਈ ਜਿਹੜਾ ਲੀਡਰਸ਼ਿਪ ਦੇ ਉੱਪਰ ਭਰੋਸਾ ਜਤਾਉਣ ਵਾਲਾ ਮਤਾ ਪਾਸ ਕਰਨ ਦੀ ਗੱਲ ਅਖਬਾਰਾਂ ਦੇ ਵਿੱਚ ਪ੍ਰੈਸ ਨੋਟ ਜਾਰੀ ਕਰਕੇ ਅਕਾਲੀ ਦਲ ਨੇ ਲਗਵਾਈ ਹੈ, ਇਹ ਝੂਠੀ ਹੈ। ਕਿਸੇ ਨੇ ਵੀ ਮਤਾ ਨਹੀਂ ਲਿਆਂਦਾ, ਕਿਸੇ ਨੇ ਵੀ ਲੀਡਰਸ਼ਿਪ ਦੇ ਉੱਪਰ ਭਰੋਸਾ ਨਹੀਂ ਜਤਾਇਆ। ਤਾਂ ਫਿਰ ਕਿਵੇਂ ਦੇਖਦੇ ਹੋ, ਇਹ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਆ? ਖਬਰਾਂ ਇਹ ਆਈਆਂ ਕਿ ਕਿਸੇ ਨੇ ਵੀ ਅੰਦਰ ਜਿਹੜੀ ਉਹ ਨਹੀਂ ਖਿਲਾਫਤ ਕੀਤੀ ਸੁਖਬੀਰ ਸਿੰਘ ਬਾਦਲ ਦੀ। ਖਿਲਾਫਤ ਫਿਰ ਕਿਸੇ ਨੇ ਕੀ ਕਰਨੀ ਸੀ ਜਦੋਂ ਅੰਦਰ ਕੋਈ ਮਤਾ ਹੀ ਨਹੀਂ ਪਾਸ ਹੋਇਆ? ਤਾਂ ਹੁਣ ਪਤਾ ਲੱਗ ਰਿਹਾ ਕਿ prem singh chandumajra ਉਹਨਾਂ ਨੇ ਇਹ ਗੱਲਾਂ ਕਹਿਤੀਆਂ ਕਿ ਇਹ ਝੂਠੀਆਂ ਨੇ ਇਹ ਗੱਲਾਂ, ਕਿਸੇ ਨੇ ਵੀ ਲੀਡਰਸ਼ਿਪ ਤੇ ਵਿਸ਼ਵਾਸ ਨਹੀਂ ਜਤਾਇਆ। ਤਾਂ ਫਿਰ ਕਿਵੇਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੀਆਂ ਹਾਲੇ ਵੀ ਮੁਸ਼ਕਲਾਤਾਂ ਘਟੀਆਂ ਨਹੀਂ?
ਸੁਖਵਿੰਦਰ ਜੀ, prem singh chandumajra shiromani akali dal ਦੇ ਸੀਨੀਅਰ ਮੈਂਬਰ ਨੇ, ਲੋਕ ਸਾਬਕਾ ਲੋਕ ਸਭਾ ਮੈਂਬਰ ਆ ਤੇ ਇਸ ਵਕਤ ਵੀ ਉਹ ਲੋਕ ਸਭਾ ਦੀ ਉਮੀਦਵਾਰੀ ਤੋਂ ਹਾਰੇ ਆ। ਜਿਸ ਦਿਨ ਰਿਜ਼ਲਟ ਆਉਂਦੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਭੜਾਸ ਜਿਹੜੀ ਸੀ ਉਹ ਕੱਢੀ ਸੀ ਪਾਰਟੀ ਦੀ ਨੀਤੀਆਂ ਦੇ ਸੰਬੰਧ। ਹੁਣ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਦਾ ਇਹ ਬਿਆਨ ਹੁੰਦਾ ਤੇ ਇਹ ਬਿਆਨ ਆਪਣੇ ਆਪ ਵਿੱਚ ਪੂਰਨ ਤੌਰ ਤੇ ਇਹ ਦੱਸਦਾ ਆ ਕਿ ਉਸ ਕੋਰ ਕਮੇਟੀ ਦੇ ਵਿੱਚ ਬੇਸ਼ੱਕ ਇਹ ਗੱਲ ਦਰਸਾਉਣ ਦਾ ਯਤਨ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਖਿਲਾਫਤ ਨਹੀਂ ਹੈਗੀ, ਪਰ ਇਸ ਸਭ ਦੇ ਬਾਵਜੂਦ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਇਸ ਗੱਲ ਤੋਂ ਨਾਰਾਜ਼ ਆ ਜਾਂ ਉਹ ਇਸ ਗੱਲ ਨਾਲ ਸਹਿਮਤ ਨਹੀਂ ਹੈਗੀ ਕਿ ਹਾਂ ਵੀ ਸੁਖਬੀਰ ਸਿੰਘ ਦੀ ਲੀਡਰਸ਼ਿਪ ਇਸ ਵੇਲੇ ਪੂਰਨ ਤੌਰ ਤੇ ਠੀਕ ਹੈਗੀ ਹੈ। ਹੁਣ ਜਿਸ ਤਰੀਕੇ ਨਾਲ ਪ੍ਰੇਮ ਸਿੰਘ ਚੰਦੂਮਾਜਰੇ ਨੇ ਖੁਲਾਸਾ ਕੀਤਾ ਕਿ ਬਾਦਲ ਪਰਿਵਾਰ ਦੇ ਖਾਸਮ ਖਾਸ ਜਿਹੜੇ ਨੇ ਹਰਚੰਦ ਬੈਂਸ ਹੁਣੀ, ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਵੀ ਭਰੋਸੇ ਦਾ ਜਿਹੜਾ ਉਹ ਮਤਾ ਜਿਹੜਾ ਲਿਆਂਦਾ ਜਾਵੇ, ਪਰ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹ ਗੱਲ ਨੂੰ ਮਨਾ ਕਰਤਾ ਕਿ ਨਹੀਂ ਵੀ ਉਹ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਫਿਰ ਜੇਕਰ ਇਹ ਪ੍ਰੈਸ ਨੋਟ ਆਇਆ ਤਾਂ ਫਿਰ ਆਇਆ ਕਿਸ ਤਰ੍ਹਾਂ? ਹੁਣ ਜੇਕਰ ਹਰਚਰਨ ਬੈਂਸ ਦੀ ਗੱਲ ਕਰੀਏ ਤਾਂ ਹਰਚਰਨ ਬੈਂਸ ਦਾ ਇੱਕ ਲੰਮਾ ਸਬੰਧ ਜਿਹੜਾ ਬਾਦਲ ਪਰਿਵਾਰ ਦੇ ਨਾਲ ਰਿਹਾ, ਜਾਂ ਤਾਂ ਫਿਰ ਉਹਨਾਂ ਵੱਲੋਂ ਕੋਈ ਅਜਿਹੀ ਸ਼ਰਾਰਤ ਜਿਹੜੀ ਹੈ ਉਹ ਕੀਤੀ ਗਈ ਹੈ ਕਿ ਹਾਂ ਵੀ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਵਫਾਦਾਰੀ ਨੂੰ ਦਰਸਾਉਣ ਵਾਸਤੇ, ਕਿਉਂਕਿ ਉਸ ਮੀਟਿੰਗ ਦੇ ਵਿੱਚ ਜਿੰਨੇ ਵੀ ਆਗੂ ਮੌਜੂਦ ਸਨ ਉਹ ਕਿਸੇ ਨੇ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ, ਤਾਂ ਉਹਨਾਂ ਦੀ ਇਸ ਚੁੱਪੀ ਨੂੰ ਹੀ ਸ਼ਾਇਦ ਆਧਾਰ ਬਣਾ ਕੇ ਇਹ ਜਿਹੜਾ ਪ੍ਰੈਸ ਨੋਟ ਆ ਇਹ ਜਾਰੀ ਕਰ ਦਿੱਤਾ ਗਿਆ। ਹੁਣ ਜਦੋਂ ਜਾਰੀ ਕਰ ਦਿੱਤਾ ਗਿਆ ਤਾਂ ਕੋਈ ਅਖਬਾਰਾਂ 'ਚ ਵੀ ਛਪ ਗਿਆ, ਪਰ ਜਿਹੜੀ ਸੀਨੀਅਰ ਲੀਡਰਸ਼ਿਪ ਜਿਹੜੀ ਅੰਦਰ ਮੌਜੂਦ ਆ ਫਿਰ ਉਹਨਾਂ ਦਾ ਇਤਰਾਜ਼ ਕਰਨਾ ਤਾਂ ਬਣਦਾ, ਜਦੋਂ ਉਹ ਗੱਲ ਕਹਿ ਰਹੇ ਆ ਕਿ ਪਾਰਟੀ ਦੇ ਮਾਫ ਕਰਨਾ ਮੀਟਿੰਗ ਦੇ ਵਿੱਚ ਤਾਂ ਅਜਿਹੀ ਕੋਈ ਗੱਲ ਹੀ ਨਹੀਂ ਹੋਈ, ਗੱਲ ਤਾਂ ਸਿਰਫ ਇਹ ਗੱਲ ਹੋਈ ਆ ਕਿ ਹਾਂ ਵੀ ਲੋਕਾਂ ਦੇ ਫਤਵੇ ਨੂੰ ਅਸੀਂ ਪ੍ਰਵਾਨ ਕਰ ਲਿਆ ਤੇ ਆਪਣੀ ਸਾਖ ਜਿਹੜੀ ਆ ਜਿਹੜੀ ਕਿਸ ਤਰੀਕੇ ਨਾਲ ਬਹਾਲ ਜਿਹੜੀ ਕਰਦੀ ਆ, ਲੋਕਾਂ ਦੇ ਵਿੱਚ ਆਪਣਾ ਆਧਾਰ ਜਿਹੜਾ ਮੁੜ ਕਿਸ ਤਰੀਕੇ ਨਾਲ ਸਥਾਪਿਤ ਕਰਨਾ। ਨਾ ਤਾਂ ਲੀਡਰਸ਼ਿਪ ਸੰਬੰਧੀ ਗੱਲ ਹੋਈ, ਬਾਕੀ ਜਿਹੜੀਆਂ ਗੱਲਾਂ ਹੋਈਆਂ ਨੇ ਬਹੁਤ ਗੱਲਾਂ ਜਿਹੜੀਆਂ ਸੂਤਰਾਂ ਤੋਂ ਉਹ ਸਾਹਮਣੇ ਆ ਰਹੀਆਂ ਕਿ ਉਹਦੇ ਮੀਟਿੰਗ ਦੇ ਵਿੱਚ ਇਹ ਵੀ ਹੋਇਆ, ਕੁਝ ਲੀਡਰ ਨੇ ਇਹ ਵੀ ਗੱਲ ਕਹੀ ਕਿ ਇਕਬਾਲ ਸਿੰਘ ਝੁੰਦਾ ਦੀ ਜਿਹੜੀ ਰਿਪੋਰਟ ਸੀ ਉਹ ਠੰਡੇ ਬਸਤੇ 'ਚ ਕਿਉਂ ਪਾ ਕੇ ਰੱਖੀ ਆ, ਉਹ ਵੀ ਜਿਹੜੀ ਆ ਲੋਕਾਂ ਦੀ, ਉਹਨਾਂ ਨੇ ਕਿਹਾ ਕਿ ਸਾਡੀ ਨਹੀਂ ਲੋਕਾਂ ਦੀ ਖਾਹਿਸ਼ ਹੈ ਕਿ ਕਿ ਉਹ ਜਨਤਕ ਕਰ ਦਿੱਤੀ ਜਾਵੇ, ਉਹਨੂੰ ਅਮਲ 'ਚ ਲਿਆਂਦਾ ਜਾਵੇ। ਖਾਸ ਤੌਰ ਤੇ ਗੁਰਪ੍ਰਤਾਪ ਸਿੰਘ ਵਡਾਲੇ ਦੇ ਸੰਬੰਧ ਵਿੱਚ ਇਹ ਗੱਲ ਸਾਹਮਣੇ ਆਈ। ਕਹਿੰਦੇ ਇਸ ਗੱਲ ਨੂੰ ਵੀ ਬਾਦਲ ਸਾਹਿਬ ਨੇ ਕਹਿੰਦੇ ਕਿ ਚਲੋ ਚੁੱਪ ਰਹੇ ਨਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਇਸ ਕੋਰ ਕਮੇਟੀ 'ਚ ਕਿਤੇ ਭਾਵਕ ਵੀ ਹੋਏ, ਬਹੁਤ ਕੁਝ ਇਦਾਂ ਦਾ ਉਹਨਾਂ ਨੇ ਕੀਤਾ ਕਿ ਮੈਂ ਪਾਰਟੀ ਨੂੰ ਉੱਪਰ ਰੱਖਿਆ, ਆਪਣੇ ਨਿੱਜੀ ਰਿਸ਼ਤਿਆਂ ਨੂੰ ਮੈਂ ਸਾਈਡ ਤੇ ਕਰਤਾ, ਵਿਰਸਾ ਸਿੰਘ ਵਲਟੋਹੇ ਦੇ ਸੰਬੰਧ ਵਿੱਚ ਗੱਲ ਕੀਤੀ, ਆਦੇਸ਼ ਪ੍ਰਤਾਪ ਕੈਰੋਂ ਦੇ ਸੰਬੰਧ ਵਿੱਚ ਗੱਲ ਕੀਤੀ, ਬਹੁਤ ਕੁਝ ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਚੱਲੀ ਔਰ ਘੱਟ ਤੋਂ ਘੱਟ ਇਹ ਮੀਟਿੰਗ ਜਿਹੜੀ ਆ ਪਹਿਲੀ ਵਾਰ ਛੇ ਘੰਟੇ ਕਹਿੰਦੇ ਉਹ ਚੱਲੀ ਹੈ। ਤਾਂ ਹਾਲਾਂਕਿ ਇਸ ਤੋਂ ਪਹਿਲਾਂ shiromani akali dal ਦੀ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ, ਜਦੋਂ ਵਰਕਿੰਗ ਕਮੇਟੀ ਹੁੰਦੀ ਸੀ, ਕੋਰ ਕਮੇਟੀ ਨਹੀਂ ਸੀ ਹੁੰਦੀ, ਉਸ ਵਕਤ ਇਹ ਮੀਟਿੰਗਾਂ ਬੜਾ ਬੜਾ ਹਫ਼ਤਾ ਹਫ਼ਤਾ ਵੀ ਜਿਹੜੀਆਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਚੱਲਦੀਆਂ ਰਹੀਆਂ ਨੇ, ਜਦੋਂ ਸ਼੍ਰੋਮਣੀ ਗੁਰਦੁਆਰਾ, ਮਾਫ ਕਰਨਾ, ਐਸਜੀਪੀਸੀ ਐਸਏਡੀ ਦਾ ਜਦੋਂ ਹੈੱਡਕੁਆਟਰ ਅੰਮ੍ਰਿਤਸਰ ਹੁੰਦਾ ਸੀ, ਮੈਂ ਚੁਰਾਸੀ ਪਚਾਸੀ ਦੇ ਸੰਦਰਭ 'ਚ ਗੱਲ ਕਰ ਰਿਹਾ। ਤਾਂ ਇਸ ਛੇ ਘੰਟੇ ਦੀ ਜਿਹੜੀ ਮੀਟਿੰਗ ਚੱਲੀ ਹੈ, ਇਸ ਮੀਟਿੰਗ ਦੇ ਵਿੱਚ ਇਸ ਮੁੱਦੇ ਤੇ ਵਿਚਾਰੇ ਤਾਂ ਗਏ ਆ, ਪਰ ਹੁਣ ਪ੍ਰਧਾਨਗੀ ਨੂੰ ਲੈ ਕੇ ਜਿਸ ਤਰੀਕੇ ਨਾਲ prem singh chandumajra ਹੋਣਾਂ ਨੇ ਸਵਾਲ ਉਠਾਏ ਆ, ਤਾਂ ਸਿੱਧੂ ਸਾਹਿਬ ਸਿੱਧੀ ਗੱਲ ਆ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਦੇ ਮਨ ਦੇ ਵਿੱਚ ਗੁੱਸਾ ਜਿਹੜਾ ਉਸੇ ਤਰੀਕੇ ਨਾਲ ਬਰਕਰਾਰ ਆ ਔਰ ਇਸ ਹਾਰ ਦੀ ਜ਼ਿੰਮੇਵਾਰੀ ਹੈ ਪੂਰਨ ਤੌਰ ਤੇ ਜਿਹੜੀ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਣੀਆਂ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ ਸੁੱਟ ਰਹੇ ਆ, ਕਿਉਂਕਿ ਬੀਤੇ ਦਿਨਾਂ 'ਚ ਬੀਬੀ ਹਰਸਿਮਰਤ ਕੌਰ ਦਾ ਇੱਕ ਬਿਆਨ ਵੀ ਇਹ ਆਇਆ ਸੀ ਕਿ ਹਾਂ ਵੀ ਜਿਹੜੇ ਬੰਦਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ ਇਹਦੇ ਵਿੱਚ ਪ੍ਰਧਾਨ ਦਾ ਕੋਈ ਕਸੂਰ ਨਹੀਂ, ਉਹਨਾਂ ਦਾ ਆਪਣਾ ਕਸੂਰ ਆ। ਹੁਣ ਜਦੋਂ ਕਸੂਰ ਇੱਕ ਦੂਜੇ ਤੇ ਮਿੱਥਣੇ ਸ਼ੁਰੂ ਕਰ ਦਿੱਤੇ ਜਾਣਗੇ ਤਾਂ ਸੁਖਵਿੰਦਰ ਜੀ ਫਿਰ ਪ੍ਰਧਾਨਗੀ ਦੇ ਸਵਾਲ ਉੱਠਣਗੇ ਉੱਠਣਗੇ। ਫਿਰ ਇਹੋ ਜਿਹੇ ਝੂਠੇ ਮਤੇ ਪੇਸ਼ ਕਰਕੇ ਜਿਸ ਤਰੀਕੇ ਨਾਲ ਇਹ ਪ੍ਰੈਸ ਨੋਟ ਲਾਇਆ ਗਿਆ, ਇੱਕ ਤਾਂ ਪ੍ਰੈਸ ਨੋਟ ਵਫਾਦਾਰੀ ਦਰਸਾਉਣ ਵਾਸਤੇ ਲਗਾਇਆ ਗਿਆ ਕਿ ਹਾਂ ਵੀ ਉਸ ਮੀਟਿੰਗ 'ਚ ਜੇ ਕੋਈ ਬੋਲਿਆ ਨਹੀਂ ਤਾਂ ਇਸ ਦਾ ਭਾਵ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਪੂਰਨ ਤੌਰ ਤੇ ਸਲਾਮਤ ਹੈਗੀ ਹੈ, ਪ੍ਰੈਸ ਨੋਟ ਜਾਰੀ ਕਰ ਦਿਓ। ਪਰ ਹੁਣ ਕਿਉਂਕਿ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ, ਲੀਡਰਸ਼ਿਪ ਨੇ ਫਿਰ ਆਪਣਾ ਗੁੱਸਾ ਜਿਹੜਾ ਜਿਹੜਾ ਉਹ ਜ਼ਾਹਿਰ ਕਰ ਦਿੱਤਾ। ਹੁਣ ਤੁਸੀਂ ਦੇਖ ਲਓ ਕਿ ਉਸ ਮੀਟਿੰਗ ਦੇ ਵਿੱਚ ਇਹ ਵੀ ਗੱਲ ਉੱਠੀ ਕਿ ਹਾਂ ਭਈ ਜਿਹੜੀ ਅਨੁਸ਼ਾਸਨੀ ਕਮੇਟੀ ਆ ਉਹ ਨਵੀਂ ਬਣਾਈ ਜਾਵੇ। ਅਨੁਸ਼ਾਸਨੀ ਕਮੇਟੀ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਸਾਈਡ ਤੇ ਕਰਕੇ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਮਹੇਸ਼ਿੰਦਰ ਗਰੇਵਾਲ ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਬਣਾ ਕੇ ਇੱਕ ਜਿਹੜੀ ਨਵੀਂ ਜਿਹੜੀ ਅਨੁਸ਼ਾਸਨੀ ਕਮੇਟੀ ਬਣਾ ਦਿੱਤੀ ਗਈ ਹੈ। ਹੁਣ ਇਹ ਜਿਹੜੀ ਨਵੀਂ ਅਨੁਸ਼ਾਸਨੀ ਕਮੇਟੀ ਬਣੀ ਹੈ ਇਹ ਵੀ ਇੱਕ ਕਿਸਮ ਦੀ ਪ੍ਰਧਾਨ ਦੀ ਹੱਥ ਠੋਕਾ ਕਮੇਟੀ ਹੈਗੀ, ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਹਿਣਾ ਉਹੀ ਕੁਝ ਉਹਨਾਂ ਨੇ ਕਰਨਾ। ਸੋ ਕਹਿਣ ਦਾ ਅਰਥ ਇਹ ਹੈ ਕਿ ਜੋ ਚੰਦੂਮਾਜਰਾ ਉਹਨਾਂ ਨੇ ਗੱਲ ਕੀਤੀ ਕਿ ਇਹ ਜਿਹੜਾ ਬਿਆਨ ਲਾਇਆ ਗਿਆ ਕਿ ਲੀਡਰਸ਼ਿਪ ਤੇ ਇਹ ਬਿਲਕੁਲ ਪਾਰਟੀ ਨੂੰ ਜਾਂ ਪਾਰਟੀ ਦੀ ਲੀਡਰਸ਼ਿਪ ਨੂੰ ਤਾਂ ਕਮਜ਼ੋਰ ਕਰਦਾ ਹੀ ਕਰਦਾ, ਬੇਵਿਸ਼ਵਾਸੀ ਵੀ ਇੱਕ ਦੂਜੇ ਦੇ ਪ੍ਰਤੀ ਜਿਹੜਾ ਉਹ ਪ੍ਰਗਟ ਕਰਦਾ, ਕਿਉਂਕਿ ਮੀਟਿੰਗ 'ਚ ਜੇਕਰ ਅਜਿਹੀਆਂ ਗੱਲਾਂ ਹੋਈਆਂ ਹੀ ਨਹੀਂ ਤਾਂ ਫਿਰ ਇਸ ਨੂੰ ਲਾਉਣ ਦਾ ਫਾਇਦਾ ਕੀ। ਹੁਣ ਦੇਖੋ ਕਿ ਸੁਖਬੀਰ ਸਿੰਘ ਬਾਦਲ ਇਹ ਇਹਦੇ ਪ੍ਰਤੀ ਕੀ ਜਵਾਬ ਦਿੰਦੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਬੀਤੇ ਦਿਨਾਂ 'ਚ ਇਹ ਰੋਲ ਮੈਂ ਵੇਖਿਆ, ਭੂਮਿਕਾ ਵੇਖੀ ਆ ਕਿ ਜਿੰਨੇ ਮਰਜ਼ੀ ਦੋਸ਼ ਲੱਗਣ, ਜਿੰਨੇ ਮਰਜ਼ੀ ਗੱਲਬਾਤ, ਉਹ ਜਵਾਬ ਜਿਹੜਾ ਉਹ ਨਹੀਂ ਦਿੰਦੇ ਤੇ ਨਾ ਹੀ ਉਹ ਕਿਸੇ ਸੂਰਤ 'ਚ ਪ੍ਰਧਾਨਗੀ ਛੱਡਣ ਦੇ ਮੂਡ 'ਚ ਨਜ਼ਰ ਆਉਂਦੇ। ਹਾਲਾਂਕਿ ਕਹਿੰਦੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਮੀਟਿੰਗ ਦੇ ਵਿੱਚ ਕੋਰ ਕਮੇਟੀ ਦੇ, ਹਾਂ ਵੀ ਤੁਸੀਂ ਦੱਸੋ ਕਿ ਜੇ ਤੁਸੀਂ ਕਹਿੰਦੇ ਜੇ ਜੇ ਸਾਰਿਆਂ ਦੀ ਇਹ ਇੱਛਾ ਹੈਗੀ ਆ ਮੈਂ ਸਾਈਡ ਤੇ ਹੋ ਜਾਣਾ, ਤੁਸੀਂ ਦੱਸੋ ਕਿ ਮੇਰੇ ਵਾਸਤੇ ਕੀ ਹੁਕਮ ਹੈਗਾ। ਇਹ ਇੱਕ ਸਵਾਲ ਉਹਨਾਂ ਨੇ ਭਾਵਕ ਕਰਕੇ ਪੁੱਛਿਆ ਤੇ ਜਦੋਂ ਕੋਈ ਬੋਲਿਆ ਨਹੀਂ ਤੇ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੇ ਲੀਡਰਸ਼ਿਪ ਤੇ ਵੀ ਵਿਸ਼ਵਾਸ ਜਿਹੜਾ ਪ੍ਰਗਟ ਕਰਦੇ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਲੀਡਰ ਹੀ ਇੰਨਾ ਪਾਵਰਫੁਲ ਹੈਗਾ, ਜਿਸ ਦਿਨ ਆਪਾਂ ਪਹਿਲੇ ਦਿਨ ਪ੍ਰੋਗਰਾਮ ਕੀਤਾ ਸੀ, ਜਿਸ ਦਿਨ ਕੋਰ ਕਮੇਟੀ ਦੀ ਮੀਟਿੰਗ ਸੀ ਤੇ ਤੁਸੀਂ ਮੈਨੂੰ ਇਹ ਸਵਾਲ ਕੀਤਾ ਤੇ ਮੈਂ ਤੁਹਾਨੂੰ ਇਹ ਜਵਾਬ ਦਿੱਤਾ ਸੀ ਪਾਰਟੀ ਦੇ ਵਿੱਚ ਅਜਿਹਾ ਲੀਡਰ ਕੋਈ ਨਹੀਂ ਹੈਗਾ ਜਿਹੜਾ ਸੁਖਬੀਰ ਸਿੰਘ ਬਾਦਲ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਇੰਨੀ ਗੱਲ ਕਹਿ ਸਕੇ ਹਾਂ ਭਈ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ। ਸੋ ਇਸੇ ਚੱਕਰ ਦੇ ਵਿੱਚ ਹੀ ਇਹ ਜਿਹੜਾ ਪ੍ਰੈਸ ਨੋਟ ਸੁਖਵਿੰਦਰ ਜੀ ਜਾਰੀ ਹੋਇਆ ਤਾਂ ਸਾਫ਼ ਸੰਕੇਤ ਆ ਪ੍ਰੇਮ ਸਿੰਘ ਚੰਦੂਮਾਜਰੇ ਵਰਗੇ ਦਾ ਬਾਹਰ ਆਣ ਕੇ ਇਹ ਬਿਆਨ ਦੇਣਾ ਔਰ ਪ੍ਰੈਸ ਦੇ ਵਿੱਚ ਲੱਗਣਾ। ਹਾਲਾਂਕਿ ਉਸ ਦਿਨ ਇਹ ਵੀ ਗੱਲ ਕਹੀ ਗਈ ਕਿ ਪਾਰਟੀ ਪਲੇਟਫਾਰਮ ਤੇ ਤੁਸੀਂ ਆਣ ਕੇ ਆਪਸ ਦੇ ਵਿੱਚ ਗੱਲਾਂ ਕਰੋ, ਬਾਹਰ ਮੀਡੀਆ ਦੇ ਵਿੱਚ ਜਾ ਕੇ ਗੱਲਾਂ ਨਹੀਂ ਕਰਦੀਆਂ। ਕੋਰ ਕਮੇਟੀ 'ਚ ਇਹ ਵੀ ਗੱਲ ਹੋਈ, ਪਰ ਪ੍ਰੇਮ ਸਿੰਘ ਚੰਦੂਮਾਜਰੇ ਨੇ ਠੀਕ ਉਸ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਜੇਕਰ ਇਹ ਬਿਆਨ ਦੇ ਦਿੱਤਾ ਤਾਂ ਸਾਫ਼ ਜ਼ਾਹਿਰ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਜਿਹੜੀਆਂ ਆਉਂਦੇ ਦਿਨਾਂ 'ਚ ਜ਼ਰੂਰ ਵੱਧ ਸਕਦੀਆਂ ਨੇ।
ਬਿਲਕੁਲ ਬਿਲਕੁਲ। ਔਰ ਦੂਜੇ ਪਾਸੇ ਗੱਲਾਂ ਇਹ ਵੀ ਹੈ ਅਣਖੀ ਸਾਹਿਬ, ਜੇ ਤੁਸੀਂ ਉੱਥੇ ਮਨਪ੍ਰੀਤ ਇਯਾਲੀ ਨੂੰ ਨਹੀਂ ਸੱਦਿਆ, ਜੇ ਤੁਸੀਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਨਹੀਂ ਸੱਦਿਆ, ਇਸ ਕਰਕੇ ਕਿ ਸ਼ਾਇਦ ਖਿਲਾਫਤ ਨਾ ਹੋ ਜਾਵੇ, ਔਰ ਜੇ ਉਹਨਾਂ ਨੂੰ ਸੱਦਣ ਦੇ ਨਾ ਸੱਦਣ ਦੇ ਬਾਵਜੂਦ ਵੀ ਔਰ ਤੁਹਾਡੇ ਵਿੱਚ ਹੀ ਬੈਠੇ ਆਗੂ ਜਿਹੜੇ ਉਹ ਨਾਰਾਜ਼ ਹੋ ਜਾਂਦੇ ਆ, ਖਾਸ ਕਰਕੇ ਇਸ ਗੱਲ ਤੋਂ ਕਿ ਅਸੀਂ ਲੀਡਰਸ਼ਿਪ ਤੇ ਭਰੋਸਾ ਨਹੀਂ ਜਤਾਇਆ ਗਿਆ, ਤਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਲਈ ਬਹੁਤ ਵੱਡੀ ਖਤਰੇ ਦੀ ਘੰਟੀ।
ਸੁਖਵਿੰਦਰ ਜੀ, ਭਰੋਸੇਯੋਗਤਾ ਦਾ ਲੀਡਰ ਦੇ ਉੱਤੇ ਜਿਹੜੀ ਹਮੇਸ਼ਾ ਕਾਇਮ ਰਹਿਣੀ ਚਾਹੀਦੀ ਹੈ। ਲੀਡਰ ਤਾਂ ਹੀ ਬਣਦਾ ਕਿ ਜੇਕਰ ਉਸ ਤੇ ਪਾਰਟੀ ਦੇ ਵਰਕਰਾਂ ਦੀ, ਜੇ ਲੋਕਾਂ ਦੀ ਉਸ ਦੇ ਉੱਤੇ ਭਰੋਸੇਯੋਗਤਾ ਕਾਇਮ ਹੈਗੀ ਹੈ। ਤੇ ਬੀਤੇ ਲੰਮੇ ਸਮੇਂ ਤੋਂ ਜੇਕਰ ਸੁਖਬੀਰ ਸਿੰਘ ਬਾਦਲ ਦੇ ਕੰਟੈਂਟ ਦੇ ਵਿੱਚ ਤੁਸੀਂ ਗੱਲ ਵੇਖੋ ਤਾਂ ਇਹ ਭਰੋਸੇਯੋਗਤਾ ਦੋ ਹਜ਼ਾਰ ਉੱਨੀ ਤੋਂ ਹੌਲੀ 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 ਘਟਦੀ ਪਈ ਹੈ। ਤੇ ਸਮੇਂ-ਸਮੇਂ ਤੇ ਉਹਨਾਂ ਕੋਲੋਂ ਜਿਹੜਾ ਪ੍ਰਧਾਨਗੀ ਪਦ ਤੋਂ ਅਸਤੀਫੇ ਦੀ ਵੀ ਮੰਗ ਗੱਲ ਕੀਤੀ ਜਾਂਦੀ ਰਹੀ ਆ, ਪਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਿਸ ਤਰੀਕੇ ਨਾਲ ਆਮ ਲੋਕ ਇਹ ਗੱਲ ਕਹਿੰਦੇ ਆ ਕਿ ਹਾਂ ਵੀ ਜੋ ਮਰਜ਼ੀ ਹੋ ਜਾਏ, ਪਾਰਟੀ ਜਿੱਧਰ ਮਰਜ਼ੀ ਜਾਵੇ, ਮੈਂ ਅਸਤੀਫਾ ਨਹੀਂ ਜੇ ਦੇਣਾ, ਤਾਂ ਸੁਖਵਿੰਦਰ ਜੀ ਹੁਣ ਤਾਂ shiromani akali dal ਦੇ ਸੰਬੰਧ ਵਿੱਚ ਇਹ ਵੀ ਲੋਕੀ ਮਜ਼ਾਕ ਜਾਂ ਲਤੀਫੇ ਬਣਾਉਣੇ ਸ਼ੁਰੂ ਕਰ ਦਿੱਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਕੰਟੈਂਟ ਦੇ ਵਿੱਚ ਕਿ ਹਾਂ ਵੀ ਡਾਇਨਾਸੌਰ ਮੁੜ ਆ ਸਕਦਾ, ਸ਼ਾਇਦ ਅਕਾਲੀ ਦਲ ਮੁੜ ਨਹੀਂ ਆ ਸਕਦਾ। ਇਹ ਹਾਸੋਹੀਣੀ ਜਿਹੜੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਨੇ। ਪਰ ਜਿਸ ਤਰੀਕੇ ਦੀ ਆਹ ਗੱਲ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਭਰੋਸੇਯੋਗਤਾ ਸੁਖਵਿੰਦਰ ਜੀ ਬੀਤੇ ਸਮੇਂ ਤੋਂ ਖਤਮ ਹੋਈ ਹੈ। ਜਦੋਂ ਬੀਬੀ ਜਗੀਰ ਕੌਰ ਆਪਣੀ ਪਾਰਟੀ ਨੂੰ ਇਹਨਾਂ ਨੇ ਬਾਹਰ ਕੱਢਿਆ, ਉਦੋਂ ਵੀ ਭਰੋਸੇਯੋਗਤਾ ਦਾ ਸਵਾਲ ਸੀ। ਸੁਖਦੇਵ ਸਿੰਘ ਢੀਂਡਸਾ ਨੂੰ ਜਦੋਂ ਸਵਾਲ ਉਠਾਉਂਦੇ ਰਹੇ, ਉਦੋਂ ਵੀ ਭਰੋਸੇਯੋਗਤਾ ਦਾ ਸਵਾਲ ਸੀ। ਮਨਪ੍ਰੀਤ ਇਯਾਲੀ ਨੇ ਜਦੋਂ ਝੁੰਦਾ ਕਮੇਟੀ ਦੀਆਂ ਗੱਲਾਂ ਕੀਤੀਆਂ, ਉਦੋਂ ਵੀ ਭਰੋਸੇਯੋਗਤਾ ਦਾ ਸਵਾਲ ਸੀ। ਪਰ ਸ਼ਾਇਦ ਇਹ ਜਿਹੜੀ ਗਵਾ ਚੁੱਕੀ ਭਰੋਸੇਯੋਗਤਾ ਆ, ਇਹ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਜਿਹੜੇ ਆਲੇ ਦੁਆਲੇ ਬੰਦੇ ਬੈਠੇ ਨੇ, ਜਿਹੜੇ ਅਜੋਕੇ ਨਵੇਂ ਜਿਹੜੇ ਅਕਾਲੀ ਨੇ, ਸ਼ਾਇਦ ਉਹਨਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਣ ਨਹੀਂ ਦੇ ਰਹੇ। ਸ਼ਾਇਦ ਇਹੋ ਹੀ ਸਿੱਟਾ ਆ ਕਿ ਜਿਸ ਕਰਕੇ shiromani akali dal ਦਿਨ ਬ ਦਿਨ ਥੱਲੇ ਪਾਸੇ ਜਾ ਰਿਹਾ, ਉੱਪਰ ਪਾਸੇ ਨਹੀਂ ਜਾ ਰਿਹਾ। ਉਹਨਾਂ ਦਸਾਂ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਆਪਣੇ ਆਪ ਦੇ ਵਿੱਚ shiromani akali dal ਦਾ ਉਹ ਹਾਲ ਆ ਕਿ ਜਿਹੜਾ ਬੀਤੇ ਸਮੇਂ 'ਚ ਕਦੇ ਵੀ ਹੋਇਆ ਨਹੀਂ। ਕਾਰਨ ਸਿਰਫ ਇਹੋ ਹੀ ਆ ਕਿ ਲੀਡਰ ਦੀ ਭਰੋਸੇਯੋਗਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਕਾਰਨ ਜਿਹੜੀ ਆ ਉਹ ਗਵਾ ਚੁੱਕੀ ਆ। ਤਾਂ ਮੁਸ਼ਕਲਾਂ ਤਾਂ ਸੁਖਵਿੰਦਰ ਜੀ ਫਿਰ ਅਗਲੇ ਦਿਨਾਂ 'ਚ ਸੁਭਾਵਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਵਾਸਤੇ ਵਧਣਗੀਆਂ ਵਧਣਗੀਆਂ।
ਚਲੋ ਉਧਰ ਅਣਖੀ ਸਾਹਿਬ, ਜਿਹੜੀ ਜੇ ਗੱਲ ਕਰੀਏ Aam Aadmi Party ਦੇ ਅੰਦਰ ਵੀ ਕਹਿੰਦੇ ਸਿੱਧੇ ਤੌਰ ਤੇ ਬਗਾਵਤ ਉੱਠ ਗਈ ਹੈ ਔਰ ਕਈ ਵਿਧਾਇਕਾਂ ਤੇ ਮੰਤਰੀਆਂ ਨੇ ਸਿੱਧੇ ਤੌਰ ਤੇ ਇਹ ਗੱਲਾਂ ਆਪਾਂ ਪਿਛਲੇ ਦਿਨੀ ਵੀ ਕੀਤੀਆਂ ਕਿ ਸਿੱਧੇ ਤੌਰ ਤੇ ਮੀਟਿੰਗਾਂ ਦੇ ਵਿੱਚ ਇਹ ਗੱਲ ਕਹਿ ਦਈਏ ਕਿ ਸਾਡੀ ਤਾਂ ਜਿਹੜੀ ਅਫਸਰਸ਼ਾਹੀ ਉਹ ਸੁਣਦੀ ਨਹੀਂ ਹੈ, ਔਰ ਜੋ ਕੁਝ ਹੋਇਆ ਦਿੱਲੀ ਦੇ ਵਿੱਚ Aam Aadmi Party ਦੇ ਨਾਲ, ਜੋ ਕੁਝ ਹੋਇਆ ਪੰਜਾਬ ਦੇ ਵਿੱਚ Aam Aadmi Party ਦੇ ਨਾਲ, ਦਿੱਲੀ ਮਾਡਲ ਵੀ ਫੇਲ ਹੋ ਗਿਆ, ਪੰਜਾਬ ਦੇ ਵਿੱਚ ਪਹਿਲਾਂ ਦਿੱਲੀ ਮਾਡਲ ਲਿਆਂਦਾ ਗਿਆ ਉਹ ਵੀ ਫੇਲ ਹੋਇਆ ਤੇ ਫਿਰ ਪੰਜਾਬ ਮਾਡਲ ਵੀ ਲੋਕਾਂ ਨੇ ਫੇਲ ਕੀਤਾ। ਤਾਂ ਇਹ ਇਹ ਤੋਂ ਅਰਥ ਹੈ ਕਿ ਤੇਰਾਂ ਪੰਜਾਬ ਦੀਆਂ ਔਰ ਸੱਤ ਜੇ ਗੱਲ ਕਰੀਏ ਦਿੱਲੀ ਦੀਆਂ, ਤੇ ਵੀਹਾਂ ਦੇ ਵਿੱਚੋਂ ਸਿਰਫ ਤਿੰਨ ਹੀ ਸੀਟਾਂ ਜਿਹੜੀ ਹੈ ਉਹ ਜਿੱਤ ਸਕੀ ਹੈ Aam Aadmi Party, ਔਰ ਜਿਹਤੋਂ ਸਾਫ਼ ਹੈ ਕਿ ਦਿੱਲੀ ਤੇ ਪੰਜਾਬ ਮਾਡਲ ਲੋਕਾਂ ਨੇ ਨਕਾਰ ਦਿੱਤਾ। ਉਧਰ ਵਿਧਾਇਕ ਤੇ ਮੰਤਰੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਹੋ, ਕਹਿੰਦੇ ਅਫਸਰਸ਼ਾਹੀ ਸਾਡੀ ਸੁਣਦੀ ਨਹੀਂ, ਤੇ ਜੇ ਦੋ ਸਵਾ ਦੋ ਸੌ ਮਾਫ ਕਰਨਾ, ਸਵਾ ਦੋ ਸਾਲਾਂ ਤੋਂ ਬਾਅਦ ਵੀ ਅਫਸਰਸ਼ਾਹੀ ਦੇ ਉੱਪਰ ਸਰਕਾਰ ਦਾ ਕੰਟਰੋਲ ਨਹੀਂ, ਤਾਂ ਫਿਰ ਸਰਕਾਰ ਫੇਲ ਹੀ ਫੇਲ ਹੈ ਅਣਖੀ ਸਾਹਿਬ। ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਦੋ ਸਾਲਾਂ, ਸਵਾ ਦੋ ਸਾਲਾਂ ਤੋਂ ਬਾਅਦ ਵੀ ਹਲੇ ਵੀ ਅਫਸਰ ਜੇ ਇਹਨਾਂ ਦੀ ਸੁਣਦੇ ਨਹੀਂ, ਤਾਂ ਫਿਰ ਕਸੂਰ ਕਿਹੜੇ ਕਿਸ ਦਾ? ਆਪਣਾ ਤਾਂ ਤੁਹਾਡਾ ਤਾਂ ਹੈ ਨਹੀਂ, ਔਰ ਇਹ ਕਸੂਰ ਸਰਕਾਰ ਦਾ ਹੀ ਹੈ ਜਿਹਦੀ ਪਕੜ ਹੀ ਨਹੀਂ ਬਣ ਪਾ ਰਹੀ। ਔਰ ਦੂਜੇ ਪਾਸੇ ਵਲੰਟੀਅਰਾਂ ਦੀ ਨਾ ਸੁਣੇ ਜਾਣ ਕਾਰਨ ਵਲੰਟੀਅਰ ਕਹਿੰਦੇ Aam Aadmi Party ਦੇ ਪ੍ਰਦਰਸ਼ਨ ਤੋਂ ਖੁਸ਼ ਨੇ, ਉਹ ਕਹਿੰਦੇ ਖੁਸ਼ੀ ਮਨਾ ਰਿਹਾ ਕਿ ਵਧੀਆ ਸਾਡੀ ਪਾਰਟੀ ਜਿਹੜੀ ਆ ਹਾਰੀ ਹੈ, ਹੁਣ ਸਾਡੀ ਸ਼ਾਇਦ ਕਦਰ ਹੋਣ ਲੱਗ ਗਈ। ਇਹੋ ਜਿਹੀਆਂ ਗੱਲਾਂ ਵੀ ਚੱਲ ਰਹੀਆਂ।
ਸੁਖਵਿੰਦਰ ਜੀ, ਤੁਸੀਂ ਦਿੱਲੀ ਮਾਡਲ ਦੀ ਤੇ ਪੰਜਾਬ ਮਾਡਲ ਦੀ ਗੱਲ ਕੀਤੀ। ਪੰਜਾਬ ਦੇ ਵਿੱਚ ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਦਿੱਲੀ ਮਾਡਲ ਲਿਆਵਾਂਗੇ, ਤੇ ਦਿੱਲੀ ਮਾਡਲ ਦਾ ਹਾਲ ਵੀ ਵੇਖ ਲਿਆ ਤੇ ਦੂਜੇ ਪਾਸੇ ਪੰਜਾਬ ਮਾਡਲ ਦਾ ਵੀ ਹਾਲ ਜਿਹੜਾ ਹੋ ਗਿਆ। ਸਥਿਤੀ ਤੁਸੀਂ ਬਿਆਨ ਕਰਤੀ ਹੈ। ਦਿੱਲੀ ਤੇ ਪੰਜਾਬ ਦੇ ਵਿੱਚ ਵੀਹਾਂ ਸੀਟਾਂ ਦੇ ਵਿੱਚ ਕੇਵਲ ਤਿੰਨ ਸੀਟਾਂ ਜਿਹੜੀਆਂ ਮਿਲਦੀਆਂ ਨੇ, ਹਾਲਾਂਕਿ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨਾਲ Aam Aadmi Party ਦਾ ਗੱਠਜੋੜ ਸੀ। ਤਾਂ ਇਹ ਸਥਿਤੀ ਤਾਂ ਫਿਰ ਸਪਸ਼ਟ ਹੋ ਜਾਂਦੀ ਹੈ ਕਿ ਭਈ ਦਿੱਲੀ ਮਾਡਲ ਫੇਲ ਹੋਇਆ ਤੇ ਪੰਜਾਬ ਮਾਡਲ ਫੇਲ ਹੋਇਆ। ਮੈਂ ਸਿੱਧੂ ਸਾਹਿਬ ਇਸ ਨੂੰ ਹੋਰ ਐਂਗਲ ਨਾਲ ਵੇਖਦਾ, ਮੈਂ ਇਸ ਐਂਗਲ ਨਾਲ ਵੇਖਦਾ ਕਿ ਜਦੋਂ ਤੁਸੀਂ ਆਪਣੀ ਵਿਚਾਰਧਾਰਾ ਤੋਂ ਟੁੱਟ ਜਾਂਦੇ ਜੇ ਤਾਂ ਫਿਰ ਪਾਰਟੀ ਭਾਵੇਂ ਕੋਈ ਵੀ ਹੋਵੇ ਸਿੱਧੂ ਸਾਹਿਬ, ਫਿਰ ਉਹੀ ਹਾਲ ਹੋਣਾ, ਉਹ ਦਿੱਲੀ ਮਾਡਲ ਹੋਵੇ ਚਾਹੇ ਪੰਜਾਬ, ਫਿਰ ਇਹੋ ਹੀ ਹਾਲ ਆ ਜੋ Aam Aadmi Party ਦਾ ਹੋਇਆ। ਕਿਉਂਕਿ ਇੱਕ ਵਿਚਾਰਧਾਰਾ ਨੂੰ, ਇੱਕ ਸਿਧਾਂਤ ਨੂੰ ਲੈ ਕੇ Aam Aadmi Party ਦਿੱਲੀ ਦੇ ਵਿੱਚ ਉਤਰਦੀ ਆ, ਰਾਮਲੀਲਾ ਮੈਦਾਨ ਤੋਂ ਇਸ ਦਾ ਜਿਹੜਾ ਸ਼ੁਰੂ ਹੁੰਦਾ, ਤਾਂ ਫਿਰ ਕਿੰਨਾ ਵਧੀਆ ਸੰਘਰਸ਼ ਜਿਹੜਾ Aam Aadmi Party ਨੇ ਕੀਤਾ, ਇੱਕ ਟੌਪ ਤੇ ਪਹੁੰਚੇ। ਪਰ ਉਸ ਦੇ ਨਾਲ ਹੀ ਨਾਲ ਵਿਚਾਰਧਾਰਾ ਨੂੰ ਨਾਲ ਹੀ ਨਾਲ ਜਦੋਂ ਅਰਵਿੰਦ ਕੇਜਰੀਵਾਲ ਦਾ ਜਿਹੜਾ ਨਜ਼ਰੀਆ ਸੀ, ਤਾਨਾਸ਼ਾਹੀ ਰਵੱਈਆ ਬਣਦਾ ਗਿਆ, ਤਾਂ ਉਹਨੇ ਆਪਣੇ ਸਾਰੇ ਸੰਗੀ ਸਾਥੀ, ਚਾਹੇ ਕੁਮਾਰ ਵਿਸ਼ਵਾਸ ਹੋਵੇ, ਜੋਗਿੰਦਰ ਯਾਦਵ ਹੋਵੇ, ਕਈ ਬੰਦੇ, ਸਾਰਿਆਂ ਨੂੰ ਹੌਲੀ ਹੌਲੀ ਉਹਨੇ ਛਾਂਗਣਾ ਜਿਹੜਾ ਸ਼ੁਰੂ ਕਰ ਦਿੱਤਾ ਤੇ ਅਖੀਰ ਇੱਕ ਤਾਨਾਸ਼ਾਹ ਦੇ ਰੂਪ ਚ ਉੱਭਰ ਕੇ ਸਾਹਮਣੇ ਆਇਆ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਤਾਂ ਉਹੀ ਹਾਲ ਪੰਜਾਬ ਦੇ ਵਿੱਚ Bhagwant Maan ਦਾ ਸੀ। Bhagwant Maan ਹੁਣੀ ਵੀ ਪੰਜਾਬ ਦੇ ਵਿੱਚ ਤਾਨਾਸ਼ਾਹੀ ਰੁਖ ਜਿਹੜਾ ਉਹਨਾਂ ਦਾ ਰੂਪ ਚ ਵੇਖਣ ਨੂੰ ਮਿਲਿਆ। ਜਦੋਂ ਸਟਾਰਟ ਤੇ ਪੰਜਾਬ ਵਿੱਚ Aam Aadmi Party ਸ਼ੁਰੂ ਚਲੋ ਦੋ ਹਜ਼ਾਰ ਉੱਨੀ ਜਾਂ ਜਦੋਂ ਚੋਣ ਲੜਦੀ ਆ, ਤਾਂ ਉਸ ਵਕਤ ਵਲੰਟੀਅਰ ਜਿਹੜੇ ਸੀ ਆਪ ਜਾ ਕੇ Aam Aadmi Party ਦੇ ਪਿੱਛੇ ਲੱਗੇ, Bhagwant Maan ਦੇ ਘਰ 'ਚ ਜਾ ਕੇ ਉਹਨਾਂ ਡੇਰੇ ਜਿਹਨੂੰ ਭਮੱਕੜ ਦਾ ਇਨਾਮ ਦਿੰਦੇ ਰਹੇ ਆ। ਪਰ ਹੌਲੀ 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 ਜਦੋਂ ਉਹ ਮੁੱਖ ਮੰਤਰੀ ਬਣਦੇ ਆ, ਉਹੀ ਰੂਪ ਆ ਗਿਆ ਜਿਹੜਾ ਅਰਵਿੰਦ ਕੇਜਰੀਵਾਲ ਦੇ ਦਿੱਲੀ ਦੇ ਵਿੱਚ ਹੈਗਾ। ਕਿਸੇ ਨੂੰ ਵਿਧਾਇਕ ਨੂੰ ਨਹੀਂ ਮਿਲਣਾ, ਕਿਸੇ ਵਲੰਟੀਅਰ ਨੂੰ ਨਹੀਂ ਮਿਲਣਾ, ਕੋਈ ਕੰਮ ਨਹੀਂ ਹੋਣਾ, ਕੋਈ ਨਤੀਜਾ ਤਾਂ ਫਿਰ ਉਹੀ ਹੀ ਜਿਹੜਾ ਤੇਰਾਂ ਜ਼ੀਰੋ ਚੋਂ ਬਦਲ ਕੇ ਜ਼ੀਰੋ ਤਿੰਨ ਹੋ ਗਿਆ। ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ ਤੁਸੀਂ ਵਿਚਾਰਧਾਰਾ ਤੋਂ ਟੁੱਟ ਚੁੱਕੇ ਜੀ, ਤੁਸੀਂ ਆਪਣੇ ਸਿਧਾਂਤਾਂ ਨੂੰ ਛੱਡ ਚੁੱਕੇ ਜੀ, ਤੁਹਾਡੇ ਪਾਰਟੀ ਦੇ ਆਪਣੇ ਵਿਧਾਇਕ ਤੁਹਾਡੀ ਕਾਰਜਕਾਰੀ, ਤੁਹਾਡੀ ਕਾਰਜਸ਼ੈਲੀ ਤੇ ਪ੍ਰਸ਼ਨ ਚਿੰਨ੍ਹ ਲਾਉਂਦੇ ਆ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਹੋਣ, ਚਾਹੇ ਡਾਕਟਰ ਅਜੇ ਗੁਪਤਾ ਹੋਵੇ ਤੇ ਈਵਨ ਕਿ ਡਾਕਟਰ ਕੁਲਦੀਪ ਸਿੰਘ ਮਾਫ ਕਰਨਾ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਸੀ, ਉਹਨਾਂ ਨੇ ਵੀ ਬੀਤੇ ਦਿਨ ਸਰਕਾਰ ਦੀਆਂ ਕੁਝ ਨੀਤੀਆਂ ਤੋਂ ਲੈ ਕੇ ਸਰਕਾਰ ਨੂੰ ਘੇਰਿਆ। ਤਾਂ ਜਦੋਂ ਫਿਰ ਤੁਸੀਂ ਆਪਣੇ ਸਿਧਾਂਤ ਨੂੰ, ਆਪਣੇ ਵਿਚਾਰਧਾਰਾ ਨੂੰ ਛੱਡ ਕੇ ਆਪਣੀ ਮਨਮਰਜ਼ੀਆਂ ਕਰੋਗੇ, ਤਾਂ ਫਿਰ ਉਸ ਦਾ ਪ੍ਰਭਾਵ ਤੁਹਾਡੇ ਅਧੀਨ ਕੰਮ ਕਰਦੀ ਜਿਹੜੀ ਅਫਸਰਸ਼ਾਹੀ ਆ ਉਹਦੇ ਤੇ ਵੀ ਪਏਗਾ। ਕਿਉਂਕਿ ਸਟਾਰਟ ਤੇ ਤਾਂ ਤੁਸੀਂ ਇਹ ਗੱਲ ਕਹਿ ਕੇ ਆਏ ਕਿ ਹਾਂਜੀ ਭ੍ਰਿਸ਼ਟਾਚਾਰ ਅਸੀਂ ਪੂਰਨ ਤੌਰ ਤੇ ਖਤਮ ਕਰ ਦੇਣਾ। ਜਦੋਂ ਐਸਡੀਐਮ ਦੇ ਕੋਈ ਕੇਸ ਹੋਇਆ ਤਾਂ ਐਸਡੀਐਮ ਨੂੰ ਤੁਸੀਂ ਦੋ ਵਜੇ ਤੱਕ ਨਿਰਦੇਸ਼ ਦੇ ਦਿੱਤੇ ਕਿ ਹਾਂ ਭਾਈ ਦੋ ਵਜੇ ਤੱਕ ਸਾਰੇ ਐਸਡੀਐਮ ਪੀਸੀਐਸ ਅਫਸਰ ਆਪਣੀਆਂ ਡਿਊਟੀਆਂ ਤੇ ਪਹੁੰਚਣ, ਨਹੀਂ ਤਾਂ ਉਹ ਵੀ ਸਸਪੈਂਡ।
ਜੇਕਰ ਤੁਸੀਂ ਇੰਨੀ ਸਖਤੀ ਕੀਤੀ ਆ, ਅਫਸਰਸ਼ਾਹੀ ਤੇ ਕੀਤੀ ਹੈ, ਤਾਂ ਫਿਰ ਆਪਣੇ ਵਿਧਾਇਕਾਂ ਤੇ ਵੀ ਤੁਹਾਨੂੰ ਕਰ ਲੈਣੀ ਚਾਹੀਦੀ ਹੈ। ਜਿਹੜੇ ਵਿਧਾਇਕ ਜਾਂ ਮੰਤਰੀ ਬੀਤੇ ਦਿਨਾਂ 'ਚ ਕਈਆਂ ਤਰੀਕਾਂ ਦੇ ਘਪਲਿਆਂ 'ਚ ਫਸੇ ਆ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ। ਜ਼ਰੂਰੀ ਨਹੀਂ ਕਿ ਉਹਨਾਂ ਦਾ ਨਾਂ ਲੈ ਕੇ ਅਖਬਾਰ 'ਚ ਫੋਟੋਆਂ ਲਵਾ ਲਈਆਂ, ਬਸ ਸਾਰੇ ਕੁਝ ਨੂੰ ਨਜ਼ਰਅੰਦਾਜ਼ ਕਰਤਾ, ਚਾਹੇ ਉਹ ਫੌਜਾ ਸਿੰਘ ਸਰਾਰੀ ਹੋਵੇ, ਚਾਹੇ ਇਹ ਕੱਲ੍ਹ ਦਾ ਜਿਹੜਾ ਮੰਤਰੀ ਜਿਹਦੇ ਸੰਬੰਧੀ ਅਸੀਂ ਗੱਲ ਕਰ ਰਹੇ ਸੀ, ਫੌਜ ਦੇ ਪੈਸੇ ਖਾ ਗਿਆ, ਇਹੋ ਜਿਹੇ ਜਿਹੜੇ ਬੰਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਜਦੋਂ ਫਿਰ ਇਹ ਨਤੀਜੇ ਹੋਣਗੇ ਤਾਂ ਫਿਰ ਅਫਸਰਸ਼ਾਹੀ ਤੇ ਲੋਕ ਕੁਦਰਤੀ ਤੌਰ ਤੇ ਨਾਰਾਜ਼ ਹੋਣਗੇ। ਫਿਰ ਉੱਥੇ ਨਾ ਤਾਂ ਦਿੱਲੀ ਮਾਡਲ ਕੰਮ ਕਰਦਾ, ਨਾ ਪੰਜਾਬ ਮਾਡਲ ਕਰਦਾ। ਉੱਥੇ ਤੁਹਾਡਾ ਆਪਣਾ ਕਿਰਦਾਰ ਜਿਹੜਾ ਉਹ ਵੇਖਣਾ, ਜਿਹੜਾ ਕਿਰਦਾਰ ਤੁਸੀਂ ਲੋਕਾਂ ਨੂੰ ਦੇ ਰਹੇ ਜੇ, ਕੀ ਉਹ ਕਿਰਦਾਰ ਸਵਾ ਦੋ ਸਾਲਾਂ ਦੇ ਵਿੱਚ ਉਸ ਨੂੰ ਖੋਰਾ ਲੱਗਾ ਤੇ ਜਾਂ ਉਹ ਵਧੀਆ ਬਣਿਆ, ਇਸ ਦਾ ਫੈਸਲਾ ਤਾਂ ਲੋਕਾਂ ਨੇ ਇਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਰ ਦਿੱਤਾ। ਤਾਂ ਇੱਥੇ ਦਿੱਲੀ ਮਾਡਲ ਜਾਂ ਪੰਜਾਬ ਮਾਡਲ ਦੀ ਗੱਲ ਨਹੀਂ ਹੈ। ਗੱਲ ਤਾਂ ਸੁਖਵਿੰਦਰ ਜੀ ਉਹ ਆ ਕਿ ਜਦੋਂ ਤੁਸੀਂ ਆਪਣੇ ਸਿਧਾਂਤਾਂ ਤੋਂ, ਆਪਣੀ ਵਿਚਾਰਧਾਰਾ ਤੋਂ ਹੀ ਨਿਖੜ ਗਏ ਤਾਂ ਪਾਰਟੀ ਦਾ ਸਮਾਪਤ ਜੀ।
ਵਿਚਾਰਧਾਰਾ ਤੋਂ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਉਹੀ ਗੱਲ ਕਹਿੰਦੇ ਆ ਕਿ ਉਹ ਕਹਿੰਦੇ ਮੈਂ ਲਗਾਤਾਰ ਆਪਣੀ ਪਾਰਟੀ ਨੂੰ ਦੱਸ ਰਿਹਾ ਹੈਗਾ ਕਿ ਆਪਾਂ ਸਿਧਾਂਤਾਂ ਤੋਂ ਜਿਹੜੇ ਆ ਉਹ ਡੋਲੇ ਆ, ਔਰ ਕਹਿੰਦੇ ਕਿ ਮੈਂ ਤਾਂ ਅੱਜ ਵੀ ਸਿਧਾਂਤਾਂ ਤੇ ਕਾਇਮ ਹੈ। ਔਰ ਦੂਜੇ ਪਾਸੇ ਉਹ ਕਹਿੰਦੇ ਕਿ ਮੈਂ ਸਵਰਾਜ ਕਿਤਾਬ ਜਿਹੜੀ ਹੈ ਉਹਨਾਂ ਦੇ ਉੱਪਰ ਹਾਲੇ ਵੀ ਜਿਹੜਾ ਉਹ ਕਾਇਮ ਹੈਗਾ, ਪਰ ਕਹਿੰਦਾ ਬਹੁਤੇ ਲੀਡਰ ਇਹ ਡੋਲ ਚੁੱਕੇ ਆ। ਔਰ ਦੂਜੇ ਪਾਸੇ ਗੱਲ ਵੀ ਠੀਕ ਹੈ ਕਿ ਬਹੁਤੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਜਿਹੜੀ ਇਹ ਪਾਰਟੀ ਹੁਣ ਛੱਡ ਦੇਣੀ ਚਾਹੀਦੀ ਹੈ, Aam Aadmi Party ਛੱਡ ਦੇਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਪਾਰਟੀ ਕਿਉਂ ਛੱਡਣੀ ਚਾਹੀਦੀ ਹੈ? ਕਿ ਜਿਹੜੀ ਵਿਚਾਰਧਾਰਾ ਲੈ ਕੇ, ਜਿਹੜੇ ਸਿਧਾਂਤ ਲੈ ਕੇ Aam Aadmi Party ਦਾ ਜਨਮ ਹੋਇਆ ਸੀਗਾ, ਔਰ ਉਹਨਾਂ ਸਿਧਾਂਤਾਂ ਦੇ ਉੱਪਰ ਜੇ ਕੋਈ ਖੜਾ ਤਾਂ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਖੜਾ, ਔਰ ਛੱਡਣਾ ਤਾਂ ਉਹਨਾਂ ਲੋਕਾਂ ਨੂੰ ਚਾਹੀਦਾ ਇਹ ਪਾਰਟੀ ਨੂੰ ਜਿਹੜੇ ਲੋਕ ਆਪਣੇ ਸਿਧਾਂਤ ਜਿਹੜੇ ਉਹ ਛੱਡ ਚੁੱਕੇ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਪਾਰਟੀ ਕਿਉਂ ਛੱਡੇ ਜਾਂ ਕੁੰਵਰ ਪਾਰਟੀ ਕਿਉਂ ਛੱਡਣ? ਯਾਨੀ ਛੱਡਣੀ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਸਿਧਾਂਤਾਂ ਤੇ ਖੜੇ ਨਹੀਂ, ਜਿਹੜੇ ਸਿਧਾਂਤ ਲੈ ਕੇ ਪਾਰਟੀ ਦੇ ਵਿੱਚ ਆਏ ਸੀਗੇ। ਔਰ ਦੂਜੇ ਪਾਸੇ ਇਹ ਵੀ ਹੈ ਨਾ ਗੱਲ ਕਿ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਪਿੱਟਦੇ ਸੀ ਕਿ ਆਹ ਹੋ ਰਿਹਾ ਜੀ, ਉਹ ਹੋ ਰਿਹਾ, ਹੁਣ ਜਦੋਂ ਉਹੀ ਚੀਜ਼ਾਂ ਆਪ ਕਰਨ ਲੱਗ ਗਏ ਆ ਤਾਂ ਫਿਰ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ।
ਸੁਖਵਿੰਦਰ ਜੀ, ਉਹਦਾ ਜਵਾਬ ਤਾਂ ਲੋਕਾਂ ਨੇ ਦੇ ਦਿੱਤਾ। ਜੇਕਰ ਇਸ ਸਿਧਾਂਤਾਂ ਤੋਂ ਪਾਰਟੀ ਹਟੀ ਹੈ ਜਾਂ ਇਸ ਵਿਚਾਰਧਾਰਾ ਨੂੰ ਇਸ ਨੇ ਛੱਡਿਆ ਜਾਂ ਜੋ ਕੁਝ ਪੁਰਾਣੇ ਸਮੇਂ ਦੇ ਰਵਾਇਤੀ ਜਿਹੜੇ ਐਮ ਐਲ ਏ ਜਾਂ ਵਿਧਾਇਕ ਜਾਂ ਪੁਰਾਣੇ ਰਵਾਇਤੀ ਲੋਕ ਕਰਦੇ ਨੇ, ਜੋ ਇਹੋ ਲੋਕਾਂ ਨੇ ਕਰਨਾ ਸ਼ੁਰੂ ਕਰ ਦਿੱਤਾ, ਤਾਂ ਲੋਕਾਂ ਨੇ ਤਾਂ ਇਸ ਦਾ ਜਵਾਬ ਦੇ ਦਿੱਤਾ ਕਿ ਜਿਹੜੀ ਪਾਰਟੀ ਬਾਨਵੇਂ ਵਿਧਾਇਕ ਦੋ ਹਜ਼ਾਰ ਬਾਈ ਦੇ ਵਿੱਚ ਜਿੱਤਦੀ ਹੈ, ਇਸ ਵੇਲੇ ਉਹ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੇਵਲ ਤੇਤੀ ਹਲਕੇ ਜਿਹੜੇ ਆ ਉਹ ਜਿੱਤ ਸਕੇ ਆ। ਲੋਕਾਂ ਨੇ ਤਾਂ ਜਵਾਬ ਦੇ ਦਿੱਤਾ। ਤੇ ਜੇਕਰ ਅੱਜ ਚੋਣਾਂ ਹੋ ਜਾਂਦੀਆਂ ਨੇ, ਤੁਸੀਂ ਦੇਖ ਲਿਓ ਕਿ ਆਹ ਕੱਲ੍ਹ ਨੂੰ ਜਿਮਨੀ ਚੋਣਾਂ ਹੋਣੀਆਂ ਨੇ, ਚਾਹੇ ਜਲੰਧਰ ਦੀ, ਚਾਹੇ ਬਰਨਾਲੇ ਦੀ, ਜਾਂ ਉੱਥੇ ਤੁਸੀਂ Aam Aadmi Party ਦਾ ਹਾਲ ਵੇਖ ਲਿਓ ਕਿ ਕੀ ਹਾਲ ਹੁੰਦਾ। ਵਿਚਾਰਧਾਰਾ ਤੋਂ ਉਖੜੇ ਸੁਖਵਿੰਦਰ ਜੀ, ਅੱਜ ਦੀ ਤਰੀਕ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਜਿਹੜੇ ਨੇ, ਵੋਟਰ ਜਿਹੜਾ ਬੜਾ ਸਿਆਣਾ, ਇਹਨਾਂ ਚੋਣਾਂ ਦੇ ਵਿੱਚ ਲੋਕਾਂ ਨੇ ਜਿਹੜੇ ਵੋਟਰ ਨੇ ਉਹਨਾਂ ਨੇ ਦਲ ਬਦਲੂਆਂ ਨੂੰ ਵੀ ਨਜ਼ਰਅੰਦਾਜ਼ ਕੀਤਾ, ਉਹਨਾਂ ਨੂੰ ਵੀ ਮੂੰਹ ਨਹੀਂ ਲਾਇਆ। ਦੂਜੇ ਪਾਸੇ Aam Aadmi Party ਜਿਹੜੀ ਸਿਧਾਂਤਾਂ ਤੋਂ ਥਿੜਕ ਗਈ, ਉਹਨੂੰ ਵੀ ਉਸ ਦਾ ਸ਼ੀਸ਼ਾ ਜਿਹੜਾ ਉਹ ਦਿਖਾ ਦਿੱਤਾ। ਲੋਕੀ ਇਸ਼ਤਿਹਾਰਬਾਜ਼ੀ 'ਚ ਨਹੀਂ ਪੈਂਦੇ। ਅੱਜ ਦਾ ਵੋਟਰ ਜਿਹੜਾ ਸੋਸ਼ਲ ਮੀਡੀਆ ਦੇ ਸਮੇਂ ਦਾ ਵੋਟਰ ਹੈਗਾ ਹੈ। ਤਾਂ ਬਾਕੀ ਰਹੀ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਗੱਲ, ਕੰਵਰ ਵਿਜੇ ਪ੍ਰਤਾਪ ਸਿੰਘ ਤਾਂ ਜਿਸ ਦਿਨ ਪਾਰਟੀ ਜੁਆਇਨ ਕੀਤੀ ਉਸ ਤੋਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਮੁੱਦਿਆਂ ਤੇ ਆਪਣੀ ਸਰਕਾਰ ਨੂੰ ਘੇਰਦੇ ਰਹੇ ਆ। ਘੇਰਨ ਦੀ ਗੱਲ ਛੱਡੀ, ਉਹਨੂੰ ਕੌਂਸ਼ੀਅਸ ਕਰਦੇ ਰਹੇ ਆ ਕਿ ਹਾਂ ਵੀ ਤੁਸੀਂ ਇੱਥੇ ਗਲਤ ਜੇ, ਤੁਸੀਂ ਇੱਥੇ ਗਲਤ ਜੇ। ਪਰ ਜਿਸ ਤਰ੍ਹਾਂ ਕਹਿੰਦੇ ਆ ਕਿ ਕੌਣ ਆਖੇ ਰਾਣੀ ਅੱਗਾ ਟੱਕ, ਇੱਕ ਬੰਦਾ ਤਾਂ ਕਹਿ ਰਿਹਾ, ਪਰ ਜਿਹੜਾ ਰਾਣੀ ਆ ਉਸ ਗੱਲ ਨੂੰ ਸਵੀਕਾਰ ਹੀ ਨਹੀਂ ਕਰਦੀ। ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਆ, ਅਸੀਂ ਇਸੇ ਤਰੀਕੇ ਨਾਲ ਚੱਲਣਾ। ਤੇ ਇਹਨਾਂ ਨੂੰ ਵੀ ਪਤਾ ਆ ਕਿਉਂਕਿ ਲੋਕਾਂ ਦਾ ਜਿਹੜਾ ਹੁਣ ਹਿਰਦੇ ਆ ਇਸ ਪਾਰਟੀ ਦੇ ਪ੍ਰਤੀ ਮੋਹ ਜਿਹੜਾ ਉਹ ਭੰਗ ਹੋ ਚੁੱਕਾ, ਹਿਰਦਾ ਬਦਲ ਚੁੱਕਾ, ਉਸ ਦੇ ਨਤੀਜੇ ਹੌਲੀ ਹੌਲੀ ਸਾਹਮਣੇ ਆ ਜਾਣੇ। ਸ਼ਾਇਦ ਇਸੇ ਕਰਕੇ ਹੀ Aam Aadmi Party ਦੇ ਵਿਧਾਇਕ ਸਮਝਦੇ ਆ ਕਿ ਹਾਂ ਵੀ ਅਗਲੀ ਵਾਰੀ ਤਾਂ ਅਸੀਂ ਆਉਣਾ ਨਹੀਂ, ਚਲੋ ਜੇਕਰ ਕੁਝ ਹੁਣ ਖੱਟਿਆ ਕਮਾਇਆ ਜਾਂਦਾ ਤਾਂ ਖੱਟ ਕਮਾ ਲਓ, ਸ਼ਾਇਦ ਇਹੋ ਹੀ ਕਾਰਨ ਆ। ਬਾਕੀ ਸਿਧਾਂਤਾਂ ਦੇ ਲੋਕ ਜਿਹੜੇ ਸੁਖਵਿੰਦਰ ਜੀ ਖੜਦੇ ਆ, ਉਹਨਾਂ ਦੇ ਮਗਰ ਲਾਈਨ ਲੱਗਦੀ ਆ, ਨਾ ਕਿ ਉਹਨਾਂ ਲੋਕਾਂ ਦੇ ਮਗਰ ਲਾਈਨ ਲੱਗਦੀ ਆ ਕਿ ਜਿਹੜੇ ਸਿਧਾਂਤਾਂ ਤੋਂ ਨਿਖੜ ਜਾਂਦੇ ਆ।
ਬਿਲਕੁਲ।
ਇਹ ਦੁਨੀਆ ਦੇ ਵਿੱਚ ਤਜਰਬੇ ਬੜੇ ਵਿਅਕਤੀ ਇਦਾਂ ਦੇ ਨੇ ਕਿ ਜਿਹੜੇ ਆਪਣੇ ਸਿਧਾਂਤਾਂ ਤੇ ਕਾਇਮ ਨੇ ਤੇ ਅੱਜ ਵੀ ਉਹਨਾਂ ਦਾ ਨਾਮ ਜਿਹੜਾ ਸਤਿਕਾਰ ਵਜੋਂ ਜਿਹੜਾ ਉਹ ਲਿਆ ਜਾਂਦਾ। ਜੀ,
ਚਲੋ ਅਣਖ ਸਾਹਿਬ, ਪ੍ਰੋਗਰਾਮ ਦੇ ਵਿੱਚ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।